ਕੀ ਹਾਦਸਾ ਹੋਇਆ ਅੱਜ ਤੇ
ਮੈਂ ਵਾਰਡ ਨੰਬਰ ਪੰਦਰਾਂ ਤੋਂ ਤੇ ਅਹ, ਵਿਜੇ ਨਗਰ ਦਾਨਿਸ਼ ਦਾਨਿਸ਼ ਜਿਹੜਾ ਗਾਰਮੈਂਟ ਹਾਊਸ ਹੈ, ਇੱਥੇ ਅੱਜ ਜਨਰਲ ਸਟੋਰ ਹੈ ਜਿਹੜਾ, ਉੱਥੇ ਅੱਜ ਕੋਈ ਪੌਣੇ ਕੁ ਨੌ ਵਜੇ ਅਹ, ਮੈਂ ਘਰ 'ਚ ਸੀ ਤੇ ਇਹ ਸਾਡੇ ਹੈਪੀ ਜੀ ਦਾ ਫੋਨ ਆਇਆ ਸੀ ਵੀ ਦਾਨਿਸ਼ ਦੇ ਉੱਤੇ ਇਸ ਤਰ੍ਹਾਂ ਅੱਗ ਲੱਗ ਚੁੱਕੀ ਹੈ।
ਪਤਾ ਨੀ। ਉਹਨਾਂ ਦੀ ਬੁਝਣੀ ਹੈ ਜਾ ਲੱਗ ਗਈ ਆ। ਡੱਬੇ ਪਏ ਹੋਣੇ ਖਾਲੀ ਗੱਤੇ ਦੇ।
ਤੇ ਇਹ ਅੱਗ ਬੁਝਾਉਂਦਾ ਜਿਵੇਂ ਕਿ ਇਹਨਾਂ ਨੂੰ ਫਾਇਰ ਬ੍ਰਿਗੇਡ ਵਾਲਿਆਂ ਨੂੰ ਫੋਨ ਕਰਤਾ, ਉਹ ਵੀ ਆਪਣੀ ਡਿਊਟੀ ਸਮਝ ਕੇ ਮਤਲਬ ਕਿ ਮੌਕੇ ਤੇ ਆ ਗਏ ਹੈ। ਪਰ ਉਸ ਮੌਕੇ ਤੋਂ ਪਹਿਲਾਂ ਜਿਹੜੇ ਆਂਢ ਗੁਆਂਢ ਜਿੰਨੇ ਵੀ ਇੱਥੇ ਦੁਕਾਨਦਾਰ ਹੈ, ਮੇਰਾ ਖਿਆਲ ਘੱਟ ਤੋਂ ਘੱਟ ਵੀ ਉਹਨਾਂ ਨੇ ਮੇਰਾ ਕਿ ਦੋ ਢਾਈ ਹਜ਼ਾਰ ਦੋ ਢਾਈ ਹਜ਼ਾਰ ਬਾਲਟੀ, ਸਾਰਾ ਸਟਾਫ, ਸਾਰੇ ਆਂਢ ਗੁਆਂਢ ਜਿੰਨੇ ਵੀ ਹੈ, ਇੰਨਾ ਮਤਲਬ ਕਿ ਸਹਿਯੋਗ ਦਿੱਤਾ ਹੈ ਕਿ ਉਹ ਅੱਗ ਨੂੰ ਆਪਾਂ ਉੱਤੇ ਹੀ ਕਾਬੂ ਪਾ ਲਿਆ ਗਿਆ ਹੈ। ਉਹਦੇ ਨਾਲ ਮਤਲਬ ਕਿ ਜਾਨੀ ਤੇ ਨਹੀਂ ਆਪਾਂ ਕਹਿ ਸਕਦੇ, ਚਲੋ ਬਚਾਅ ਹੋ ਗਿਆ ਮਤਲਬ ਕਿ, ਤੇ ਮਾਲੀ ਤੇ ਨੁਕਸਾਨ ਹੁੰਦਾ ਹੀ ਹੈ ਜਿੰਨਾ ਮਾਲੀ ਹੋਇਆ। ਚਲੋ ਮਾਲੀ ਨੂੰ ਸਾਨੂੰ ਜੋ ਵੀ ਹੋਏਗਾ, ਚਲੋ ਉਹ ਤੇ ਇੱਕ ਅਲੱਗ ਰਗਾ, ਪਰ ਜਾਨੀ ਨੁਕਸਾਨ ਤੋਂ ਬਹੁਤ ਬਚਾਅ ਹੋ ਗਿਆ। ਇਹਦੇ ਨਾਲ ਮਤਲਬ ਕਿ ਜਿੰਨਾ ਕੁ ਮਾਲ ਉਹਦੇ ਅੰਦਰ ਕੈਮੀਕਲ, ਸ਼ੈਂਪੂ ਜਾਂ ਕੋਈ ਸਪਰੇਅ ਵਗੈਰਾ ਸੀ, ਉਹਦੇ ਨਾਲ ਆਂਢ ਗੁਆਂਢ ਦਾ ਬਹੁਤ ਖਤਰਾ ਸੀ। ਪਰ ਆਪਾਂ ਰੱਬ ਦਾ ਤੇ ਪ੍ਰਮਾਤਮਾ ਦੇ ਆਂਢ ਗੁਆਂਢ ਜਿੰਨਾ ਵੀ ਸਾਡਾ ਇਹ ਸਾਰਾ ਪਰਿਵਾਰ ਹੈ, ਇਹਨਾਂ ਨੇ ਸਹਿਯੋਗ ਦੇ ਕੇ ਬਹੁਤ ਹੀ ਇਹ ਅੱਗ ਨੂੰ ਆਪਾਂ ਜਲਦੀ ਕਾਬੂ ਪਾ ਦਿੱਤਾ ਗਿਆ।
ਲੇਕਿਨ ਜਦੋਂ ਤੁਸੀਂ ਉੱਤੇ ਮੌਕਾ ਦੇਖ ਕੇ ਆਏ, ਪਤਾ ਲੱਗਾ ਕਿ ਕਾਰਨ ਕੀ ਬਣਿਆ ਅੱਗ ਲੱਗਣ ਦਾ?
ਕਾਰਨ ਮੇਰਾ ਖਿਆਲ ਕਿ ਉੱਤੇ ਕੋਈ ਬੱਚੇ ਸਫਾਈ ਕਰਦੇ ਪਏ ਸੀ, ਉੱਤੇ ਬੈਟਰੀ ਵੀ ਪਈ, ਸ਼ਾਇਦ ਕੋਈ ਕੋਈ ਸਪਾਰਕਿੰਗ ਹੋਈ ਜਾਂ ਕੋਈ ਚੀਜ਼ ਕੋਈ ਹੋ ਗਈ ਇਸ ਤਰ੍ਹਾਂ ਦਾ ਕੋਈ। ਬਾਕੀ ਤੁਹਾਨੂੰ ਕੋਈ ਓਨਰ ਦੱਸ ਸਕਦੇ ਨੇ ਸ਼ਾਰਟ ਸਰਕਟ ਕੀ ਹੋ ਸਕਦਾ।
ਜੀ ਕੌਂਸਲਰ, ਫਾਇਰ ਬ੍ਰਿਗੇਡ ਨੂੰ ਬੜੀ ਮੁਸ਼ਕਲ ਦਾ ਸਾਹਮਣਾ ਕਰਨਾ ਪਿਆ ਜੀ ਗਲੀਆਂ ਦੇ ਵਿੱਚ।
ਵੇਖੋ, ਗਲੀਆਂ ਦਾ ਫਾਇਰ ਬ੍ਰਿਗੇਡ ਨੂੰ ਮੁਸ਼ਕਲ, ਕੋਈ ਗੱਡੀਆਂ ਲੱਗੀਆਂ, ਕੋਈ ਕੋਈ ਲੱਗੀਆਂ, ਫਾਇਰ ਬ੍ਰਿਗੇਡ ਉੱਥੇ ਹੀ ਹਜੇ ਪਿੱਛੇ ਹੀ ਹੈ ਹਜੇ ਫਾਇਰ ਬ੍ਰਿਗੇਡ। ਦੇਖੋ, ਉਹਨਾਂ ਨੇ ਪਾਈਪ ਲਗਾ ਕੇ ਆਪਣਾ ਜਿੰਨਾ ਉਹਨਾਂ ਦਾ ਫਰਜ਼ ਸੀ ਉਹਨਾਂ ਨੇ ਨਿਭਾਇਆ। ਆਪਾਂ ਤੇ ਸਾਰੇ ਮਹੱਲਾ ਨਿਵਾਸੀਆਂ ਨੂੰ ਜਾਂ ਸਾਰਿਆਂ ਨੂੰ ਆਪਾਂ ਕਹਾਂਗੇ, ਜਿਹੜੀ ਗੱਡੀ ਕੋਈ ਪਾਰਕਿੰਗ 'ਚ ਲਾਣੀ ਹੈ, ਪਾਰਕਿੰਗ 'ਚ ਲਾਓ, ਕੱਲ੍ਹ ਨੂੰ ਕਿਸੇ ਨਾਲ ਵੀ ਇਹ ਹਾਦਸਾ ਹੋ ਸਕਦਾ ਵਾ। ਤੇ ਜਿਹੜੀਆਂ ਬਿਜਲੀ ਦੀਆਂ ਤਾਰਾਂ ਵੀ ਅਨਸੈਸਰੀ ਤਾਰਾਂ ਥੱਲੇ ਆ ਗਈਆਂ ਹੋਈਆਂ, ਉਹਨਾਂ ਨੂੰ ਉਹ ਵੀ ਬੜੀ ਪ੍ਰੋਬਲਮ ਆਉਂਦੀ ਹੈ। ਆਪਾਂ ਤੇ ਸਾਰਿਆਂ ਨੂੰ ਹੱਥ ਜੋੜ ਕੇ ਇਹੀ ਬੇਨਤੀ ਕਰਦੇ ਹਾਂ, ਪ੍ਰਸ਼ਾਸਨ ਨੂੰ ਵੀ ਕਹਿੰਦੇ ਆ ਵੀ ਇਹ ਜਿਹੜੀਆਂ ਤਾਰਾਂ ਵਾ, ਇਹਨਾਂ ਨੂੰ ਥੋੜਾ ਉੱਪਰ ਚੁੱਕਿਆ ਜਾਵੇ।
ਜੀ ਸਰ, ਜਿਹੜੀ ਅੱਗ ਲੱਗੀ ਦੁਕਾਨ ਤੇ, ਕਿੱਥੇ ਇਲਾਕਾ ਹੈ, ਕੀ ਪੂਰੇ ਜਾਣ?
ਇਹ ਚਾਰ ਨੰਬਰ ਗਲੀ ਹੈ ਵਿਜੇ ਨਗਰ, ਉੱਥੇ ਲੱਗੀ ਦਾਨਿਸ਼ ਸਟੋਰ ਤੇ, ਅਹ, ਦਾਨਿਸ਼ ਸਟੋਰ ਦੇ ਉੱਤੇ ਉੱਪਰ ਕਮਰੇ ਦੇ ਵਿੱਚ, ਉੱਪਰ ਵਾਲੇ ਕਮਰੇ 'ਚ ਲੱਗੀ ਅੱਗ, ਸਭ ਤੋਂ ਉੱਪਰ ਵਾਲੇ ਕਮਰੇ 'ਚ।
ਜੀ। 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 ਜੀ।
ਬਾਕੀ ਕਾਬੂ ਪੈ ਗਿਆ ਅੱਗ ਤੇ, ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਬਾਕੀ ਥੋੜਾ ਬਹੁਤਾ ਜੋ ਕੋਈ ਚੀਜ਼ ਵਸਤ ਉਹ ਥੋੜੀ ਜਿਹੀ ਸੜੀ ਹੈ, ਬਾਕੀ ਠੀਕ ਠਾਕ ਹੈ।
ਕੀ ਅਹ, ਕੀ ਕਾਰਨ ਪਤਾ ਲੱਗਿਆ ਕਿ ਕੀ ਕਾਰਨ ਹੋਇਆ?
ਹਾਲੇ ਕਾਰਨਾਂ ਦਾ ਨਹੀਂ ਪਤਾ ਲੱਗਾ ਕਿ ਕੀ ਕੋਈ ਸ਼ਾਰਟ ਸਰਕਟ ਹੋਇਆ ਕਿ ਜਾਂ ਕੋਈ ਕੀ ਹੋਇਆ।
ਕੋਈ ਦੱਸਿਆ ਕਿੰਨਾ ਕੁ ਨੁਕਸਾਨ ਹੋਇਆ?
ਹਾਲੇ ਉਹ ਮਾਲਕ ਨਾਲ ਗੱਲ ਨਹੀਂ ਹੋਈ, ਫਿਰ ਹੁੰਦੀ ਹੈ ਤੇ ਫਿਰ ਦੱਸ ਦਾਂਗੇ ਕਿੰਨਾ ਕੁ ਨੁਕਸਾਨ।
ਸਰ, ਫਾਇਰ ਬ੍ਰਿਗੇਡ ਦੀਆਂ ਗੱਡੀ ਟਾਈਮ ਸਿਰ ਪਹੁੰਚ ਗਈਆਂ ਸੀ?
ਪਹੁੰਚ ਗਈ, ਪਹੁੰਚ ਗਈ, ਪਹੁੰਚ ਗਈ।
ਠੀਕ।